ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੰਸਾਰ ਨੂੰ ਤਾਰਦੇ ਹੋਏ ਇੱਕ ਨਗਰ ਦੇ ਬਾਹਰ ਪਹੁੰਚੇ ਨੇ। ਉੱਥੇ ਬਹੁਤ ਹਰੇ ਭਰੇ ਖੇਤ ਵੀ ਨੇ ਤੇ ਗੁਰੂ ਮਹਾਰਾਜ ਜੀ ਦੇ ਨਾਲ ਭਾਈ ਮਰਦਾਨਾ ਜੀ ਨੇ। ਉੱਥੇ ਗੁਰੂ ਪਾਤਸ਼ਾਹ ਕੀ ਵੇਖਦੇ ਨੇ ਕਿ ਇੱਕ ਬਜ਼ੁਰਗ, ਉਹ ਬਹੁਤ ਗੁੱਸੇ ਵਿੱਚ ਹੈ ਤੇ ਗਾਲਾਂ ਕੱਢੀ ਜਾਂਦਾ ਇੱਕ ਬਲਦ ਨੂੰ। ਮਹਾਰਾਜ ਉਹਨੂੰ ਵੇਖ ਕੇ ਉਹਦੇ ਕੋਲ ਜਾਂਦੇ ਨੇ। ਮਹਾਰਾਜ ਕਹਿੰਦੇ, ਬਜ਼ੁਰਗੋ, ਤੁਸੀਂ ਤਾਂ ਸਿਆਣੇ ਹੋ, ਤੁਸੀਂ ਇਹ ਗਾਲਾਂ ਕੱਢ ਰਹੇ ਹੋ, ਗੁੱਸਾ ਕਰ ਰਹੇ ਹੋ, ਇਹ ਚੰਗੀ ਗੱਲ ਤਾਂ ਨਹੀਂ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦਾ ਸਾਨੂੰ ਹੁਕਮ ਹੈ ਕਿ ਮਿੱਠਾ ਬੋਲਣਾ ਹੈ, ਫਿੱਕਾ ਨਹੀਂ ਬੋਲਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਵੀ ਆਉਂਦਾ ਹੈ, ਸ਼ਲੋਕ ਮਹੱਲਾ ਪਹਿਲਾ, ਨਾਨਕ ਫਿੱਕੈ ਬੋਲੀਐ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕੀ ਸੱਦੀਐ, ਫਿੱਕੇ ਫਿੱਕੀ ਸੋਏ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਬਾਣੀ ਵਿੱਚ ਦੱਸਦੇ ਨੇ, ਜਿਹੜਾ ਮਨੁੱਖ ਫਿੱਕੇ ਬਚਨ ਕਰਦਾ ਹੈ, ਰੁੱਖਾ ਬੋਲਦਾ ਹੈ, ਉਹਦਾ ਤਨ ਮਨ ਰੁੱਖਾ ਹੋ ਜਾਂਦਾ ਹੈ। ਰੁੱਖਾ ਬੋਲਣ ਵਾਲਾ ਸਾਰੇ ਲੋਕਾਂ ਦੇ ਵਿੱਚ ਮਸ਼ਹੂਰ ਹੋ ਜਾਂਦਾ ਹੈ ਤੇ ਲੋਕ ਵੀ ਉਹਨੂੰ ਰੁੱਖਾ ਬੋਲਣ ਕਰਕੇ ਯਾਦ ਕਰਦੇ ਨੇ। ਗੁਰੂ ਮਹਾਰਾਜ ਤਾਂ ਕਹਿੰਦੇ ਨੇ, ਫਿੱਕਾ ਦਰਗਹਿ ਸੱਟੀਐ, ਮੂੰਹ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਭਾਣਾ ਲਹੈ ਸਜਾਏ। ਮਹਾਰਾਜ ਕਹਿੰਦੇ ਨੇ, ਰੁੱਖਾ ਭਾਵ ਪ੍ਰੇਮ ਤੋਂ ਸੱਖਣਾ ਮਨੁੱਖ ਪ੍ਰਭੂ ਦੀ ਦਰਗਾਹ ਤੋਂ ਰੱਦਿਆ ਜਾਂਦਾ ਹੈ ਅਤੇ ਉਸ ਦੇ ਮੂੰਹ ਉੱਤੇ ਥੁੱਕਾਂ ਪੈਂਦੀਆਂ ਨੇ, ਭਾਵ ਫਿਟਕਾਰ ਪੈਂਦੀ ਹੈ। ਮਹਾਰਾਜ ਕਹਿੰਦੇ ਨੇ, ਜਿਹੜੇ ਮਨੁੱਖ ਫਿੱਕਾ ਬੋਲਦੇ ਨੇ, ਉਹਨਾਂ ਨੂੰ ਮੂਰਖ ਆਖਣਾ ਚਾਹੀਦਾ ਹੈ। ਪ੍ਰੇਮ ਤੋਂ ਸੱਖਣੇ ਨੂੰ ਜੁੱਤੀਆਂ ਦੀ ਮਾਰ ਪੈਂਦੀ ਹੈ, ਭਾਵ ਹਰ ਥਾਂ ਉਸ ਦੀ ਸਦਾ ਬੜੀ ਬੇਇੱਜ਼ਤੀ ਹੁੰਦੀ ਹੈ। ਸੋ ਸਾਧ ਸੰਗਤ ਜੀ, ਇਹ ਗੱਲ ਚੇਤੇ ਰੱਖਣੀ ਕਿ ਫਿੱਕਾ ਨਹੀਂ ਬੋਲਣਾ ਚਾਹੀਦਾ। ਮਹਾਰਾਜ ਨੇ ਤਾਂ ਇਹ ਵੀ ਕਿਹਾ, ਜਿਹੜਾ ਬੰਦਗੀ ਕਰਨਾ ਚਾਹੁੰਦਾ ਹੈ, ਮੂਲ ਮੰਤਰ ਦਾ ਜਾਪ ਕਰਨਾ ਚਾਹੁੰਦਾ ਹੈ, ਗੁਰਮੰਤਰ ਜਾਪ ਕਰਨਾ ਚਾਹੁੰਦਾ ਹੈ, ਜਿਹੜਾ ਚਾਹੁੰਦਾ ਹੈ ਵੀ ਮੈਂ ਪਰਮਾਤਮਾ ਨੂੰ ਪਾ ਲਵਾਂ, ਸਾਧ ਸੰਗਤ ਜੀ, ਉਹਨੂੰ ਤਾਂ ਭੁੱਲ ਕੇ ਵੀ ਫਿੱਕਾ ਨਹੀਂ ਬੋਲਣਾ ਚਾਹੀਦਾ। ਉਹ ਆਪਣੀ ਬੋਲੀ ਦਾ ਸਖਤ ਧਿਆਨ ਰੱਖੇ ਵੀ ਮੈਂ ਕਿਵੇਂ ਬੋਲ ਰਿਹਾ। ਤੇ ਇਹ ਕੇਵਲ ਇਨਸਾਨਾਂ ਤੱਕ ਸੀਮਿਤ ਨਹੀਂ ਹੈ, ਇਹੀ ਗੱਲ ਜਾਨਵਰਾਂ ਨਾਲ ਵੀ ਢੁਕਦੀ ਹੈ। ਭਾਵੇਂ ਜਾਨਵਰ ਹੋਵੇ, ਭਾਵੇਂ ਇਨਸਾਨ ਹੋਵੇ, ਸਾਨੂੰ ਮਿੱਠੇ ਬਚਨ ਕਰਨੇ ਚਾਹੀਦੇ ਨੇ। ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਬਜ਼ੁਰਗ ਮਨੁੱਖ ਨੂੰ ਕਿਹਾ ਵੀ ਭਾਈ, ਇਹ ਤੈਨੂੰ ਸੋਭਾ ਨਹੀਂ ਦਿੰਦਾ ਵੀ ਤੂੰ ਇੰਨੇ ਫਿੱਕੇ ਬਚਨ ਕਰ ਰਿਹਾ, ਇਸ ਬਲਦ ਨੂੰ ਇੰਨੀਆਂ ਗਾਲਾਂ ਕੱਢਦਾ ਪਿਆ। ਸੋ ਸਾਧ ਸੰਗਤ ਜੀ, ਜਦੋਂ ਉਸ ਜੱਟ ਨੇ, ਉਸ ਜ਼ਿਮੀਂਦਾਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਗੱਲ ਸੁਣੀ, ਤਾਂ ਉਹ ਗੁਰੂ ਮਹਾਰਾਜ ਨੂੰ ਕਹਿੰਦਾ, ਬਾਬਾ, ਤੂੰ ਅੱਗੇ ਚੱਲ, ਉਹ ਕਹਿੰਦਾ, ਇਹ ਤਾਂ ਜ਼ਿਮੀਂਦਾਰਾਂ ਦਾ ਕੰਮ ਹੈ, ਇਹ ਸਾਨੂੰ ਸੋਭਦਾ ਹੈ। ਮਹਾਰਾਜ ਕਹਿੰਦੇ, ਭਾਈ ਵਾਹਿਗੁਰੂ ਵਾਹਿਗੁਰੂ ਕਰੀ ਚੱਲ ਤੇ ਇਹਨਾਂ ਨੂੰ ਹੱਕੀ ਚੱਲ, ਇਹ ਫਿੱਕਾ ਬੋਲਣ ਦਾ ਕੋਈ ਲਾਭ ਨਹੀਂ ਹੋਣਾ। ਤਾਂ ਉਹ ਜ਼ਿਮੀਂਦਾਰ ਜੱਟ ਕਹਿੰਦਾ, ਇਹ ਵਾਹਿਗੁਰੂ ਵਾਹਿਗੁਰੂ ਕਹਿ ਕੇ ਨਹੀਂ ਗੱਲ ਸੁਣਦੇ, ਇਹਨਾਂ ਨੂੰ ਗਾਲ ਕੱਢਣੀ ਪੈਂਦੀ ਹੈ, ਮੰਦੇ ਸ਼ਬਦ ਵੀ ਬੋਲਣੇ ਪੈਂਦੇ ਨੇ, ਤਾਂ ਫੇਰ ਜਾ ਕੇ ਇਹ ਤੁਰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ, ਤੁਹਾਨੂੰ ਫਿੱਕਾ ਬੋਲਣ ਦੀ ਲੋੜ ਨਹੀਂ। ਤਾਂ ਉਹ ਜ਼ਿਮੀਂਦਾਰ ਅੱਗਿਓਂ ਫੇਰ ਕਹਿੰਦਾ ਵੀ ਇਹ ਜੱਟਾਂ ਦਾ ਕੰਮ ਹੈ, ਤੁਸੀਂ ਤਾਂ ਆਪਣੀ ਬਸ ਮਾਲਾ ਫੇਰੋ। ਆਹ ਜਿਹੜੇ ਬਲਦ ਨੇ, ਡੰਗਰ ਪਸ਼ੂ ਨੇ, ਇਹ ਤਾੜਨ ਦੇ ਅਧਿਕਾਰੀ ਨੇ। ਇਹਨਾਂ ਨੂੰ ਜਦੋਂ ਅਸੀਂ ਗੁੱਸੇ ਨਾਲ ਬੋਲਾਂਗੇ ਤਾਂ ਹੀ ਇਹ ਕੰਮ ਦਿੰਦੇ ਨੇ। ਸੋ ਸਾਧ ਸੰਗਤ ਜੀ, ਜਦੋਂ ਉਹ ਜੱਟ ਜ਼ਿਮੀਂਦਾਰ ਬੰਦਾ ਮੰਨਿਆ ਨਹੀਂ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੋਂ ਅਗਾਂਹ ਤੁਰ ਪਏ। ਜਦੋਂ ਸਾਧ ਸੰਗਤ ਜੀ ਉਸ ਬਜ਼ੁਰਗ ਜ਼ਿਮੀਂਦਾਰ ਦਾ ਅੰਤਲਾ ਸਮਾਂ ਆਇਆ ਤਾਂ ਉਹ ਚੱਲ ਵਸਿਆ, ਪਰ ਅੰਦਰ ਮਨ ਦੇ ਵਿੱਚ ਇਹਦਾ ਧਿਆਨ ਬਲਦਾਂ ਦੇ ਵਿੱਚ ਹੀ ਸੀ। ਤੇ ਸਾਧ ਸੰਗਤ ਜੀ, ਜਦੋਂ ਮਰਨ ਵੇਲੇ ਜਿਸ ਚੀਜ਼ ਦੇ ਵਿੱਚ ਸਾਡੀ ਸੁਰਤ ਚਲੀ ਜਾਂਦੀ ਹੈ, ਸਾਨੂੰ ਜਨਮ ਵੀ ਫੇਰ ਉੱਦਾਂ ਦਾ ਹੀ ਮਿਲ ਜਾਂਦਾ ਹੈ। ਸੋ ਇਸ ਬਜ਼ੁਰਗ ਦੀ ਅੰਤਲੇ ਸਮੇਂ ਬਲਦਾਂ ਦੇ ਵਿੱਚ ਸੁਰਤ ਜਾਣ ਕਰਕੇ ਇਹਨੂੰ ਅਗਲਾ ਜਨਮ ਬਲਦ ਦਾ ਮਿਲਿਆ। ਤੇ ਜਦੋਂ ਇਹ ਬਲਦ ਬਣ ਗਿਆ ਤਾਂ ਇਹਦੇ ਹੀ ਪੁੱਤਰਾਂ ਨੇ ਇਹਨੂੰ ਮੰਡੀ ਦੇ ਵਿੱਚੋਂ 4000 ਰੁਪਈਆ ਦੇ ਕੇ ਖਰੀਦ ਲਿਆ ਤੇ ਇਹਨੂੰ ਲਿਆ ਕੇ ਆਪਣੇ ਘਰੇ ਬੰਨ੍ਹ ਲਿਆ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਥਾਵਾਂ ਥਾਵਾਂ ਤੇ ਜਾ ਜਾ ਕੇ ਸੰਸਾਰ ਨੂੰ ਤਾਰ ਰਹੇ ਸੀ, ਉਦੋਂ ਗੁਰੂ ਪਾਤਸ਼ਾਹ ਜੀ ਵਾਪਿਸ ਇਹਦੇ ਪਿੰਡ ਦੁਬਾਰਾ ਆਉਂਦੇ ਨੇ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਥੇ ਆ ਕੇ ਵੇਖਿਆ ਵੀ ਇਹ ਜਿਹੜਾ ਬਲਦ ਹੈ, ਇਹ ਤਾਂ ਉਹੀ ਬਜ਼ੁਰਗ ਹੈ ਜਿਹੜਾ ਪਹਿਲਾਂ ਬਲਦਾਂ ਤੇ ਗੁੱਸਾ ਕਰਦਾ ਸੀ, ਗਾਲਾਂ ਕੱਢਦਾ ਹੁੰਦਾ ਸੀ। ਮਰਨ ਸਮੇਂ ਇਹਦੀ ਵਾਸ਼ਨਾ ਬਲਦਾਂ ਵਿੱਚ ਹੀ ਰਹਿ ਗਈ, ਤਾਂ ਹੀ ਇਸ ਨੂੰ ਇਹ ਜਨਮ ਬਲਦ ਦਾ ਮਿਲਿਆ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਤਾਂ ਫਰਮਾਨ ਹੈ, ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲ ਵਲ ਉਤਰੈ। ਮਹਾਰਾਜ ਕਹਿੰਦੇ ਨੇ, ਜਿਹੜਾ ਅੰਤਲੇ ਸਮੇਂ ਆਪਣੀ ਇਸਤਰੀ ਨੂੰ ਯਾਦ ਕਰਦਾ ਰਹਿੰਦਾ ਹੈ ਤੇ ਮਰਦੇ ਮਰਦੇ ਉਹਦਾ ਧਿਆਨ ਇਸਤਰੀ ਵਿੱਚ ਹੀ ਹੁੰਦਾ ਹੈ ਤੇ ਉਹ ਪ੍ਰਾਣ ਤਿਆਗ ਦਿੰਦਾ ਹੈ, ਤਾਂ ਮਹਾਰਾਜ ਕਹਿੰਦਾ, ਇਹ ਸਮਝ ਲਿਓ, ਉਹ ਵਾਰ-ਵਾਰ ਵੇਸਵਾ ਦਾ ਜਨਮ ਲੈਂਦਾ ਹੈ। ਅੱਗੇ ਮਹਾਰਾਜ ਇਹ ਵੀ ਕਹਿੰਦੇ ਨੇ, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੂਨ ਵਲ ਵਲ ਉਤਰੈ।
ਮਹਾਰਾਜ ਕਹਿੰਦੇ ਨੇ, ਜਿਹੜਾ ਮਨੁੱਖ ਅੰਤ ਵੇਲੇ ਆਪਣੇ ਪੁੱਤਰਾਂ ਨੂੰ ਹੀ ਯਾਦ ਕਰਦਾ ਰਹਿੰਦਾ ਹੈ ਤੇ ਪੁੱਤਰਾਂ ਨੂੰ ਯਾਦ ਕਰਦਾ ਕਰਦਾ ਮਰ ਜਾਂਦਾ ਹੈ, ਮਹਾਰਾਜ ਕਹਿੰਦੇ ਉਹ ਸੂਅਰ ਦੀ ਜੂਨੀ ਵਿੱਚ ਮੁੜ ਮੁੜ ਕੇ ਜਨਮ ਲੈਂਦਾ ਹੈ। ਮਹਾਰਾਜ ਕਹਿੰਦੇ ਨੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਮਹਾਰਾਜ ਕਹਿੰਦੇ ਨੇ, ਜਿਹੜਾ ਮਨੁੱਖ ਅੰਤਲੇ ਸਮੇਂ ਵਿੱਚ ਆਪਣੇ ਘਰ ਨੂੰ, ਆਪਣੇ ਮਹਿਲਾਂ ਨੂੰ ਯਾਦ ਕਰੀ ਜਾਂਦਾ ਹੈ ਤੇ ਇਸੀ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੰਦਾ ਹੈ, ਮਹਾਰਾਜ ਕਹਿੰਦੇ ਨੇ ਉਹ ਪ੍ਰੇਤ ਦੀ ਜੂਨੀ ਵਿੱਚ ਮੁੜ ਮੁੜ ਕੇ ਆਉਂਦਾ ਹੈ। ਤੇ ਗੁਰੂ ਪਾਤਸ਼ਾਹ ਅੰਤ ਵਿੱਚ ਕਹਿੰਦੇ ਨੇ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਿਤ ਤਰਲੋਚਨ ਤੇ ਨਰ ਮੁਕਤਾ, ਪੀਤਾੰਬਰ ਵਾਕੇ ਹਿਰਦੈ ਬਸੈ। ਜਿਹੜਾ ਅੰਤਲੇ ਸਮੇਂ, ਸਾਧ ਸੰਗਤ ਜੀ, ਪਰਮੇਸ਼ਰ ਨੂੰ ਸਿਮਰਦਾ ਹੈ, ਜਿਹਦਾ ਧਿਆਨ ਅੰਤਲੇ ਸਮੇਂ ਵਿੱਚ ਪਰਮੇਸ਼ਰ ਵਿੱਚ ਲੱਗ ਜਾਂਦਾ ਹੈ, ਤਾਂ ਉਹ ਮਨੁੱਖ ਆਜ਼ਾਦ ਹੋ ਜਾਂਦਾ ਹੈ। ਉਸ ਦੇ ਹਿਰਦੇ ਵਿੱਚ ਪਰਮਾਤਮਾ ਆਪ ਆ ਵਸਦਾ ਹੈ। ਸੋ ਸਾਧ ਸੰਗਤ ਜੀ, ਉਹਦੇ ਪੁੱਤਰਾਂ ਨੇ ਹੀ ਉਹਨੂੰ 4000 ਰੁਪਈਏ ਦੇ ਕੇ ਉਸ ਬਲਦ ਨੂੰ ਖਰੀਦ ਕੇ ਆਪਣੇ ਘਰੇ ਲਿਆ ਕੇ ਬੰਨ੍ਹ ਦਿੱਤਾ। ਤੇ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਫੇਰ ਕਿੰਨੇ ਸਮੇਂ ਬਾਅਦ ਉਸੀ ਪਿੰਡ ਵਿੱਚ ਆਉਂਦੇ ਨੇ ਤੇ ਮਹਾਰਾਜ ਉਸ ਬਲਦ ਨੂੰ ਵੇਖ ਕੇ ਪਛਾਣ ਲੈਂਦੇ ਨੇ ਵੀ ਇਹ ਤਾਂ ਉਹੀ ਜੱਟ ਕਿਸਾਨ ਹੈ ਜਿਹੜਾ ਉਸ ਸਮੇਂ ਬਲਦਾਂ ਨੂੰ ਗੁੱਸਾ ਕਰਦਾ ਹੁੰਦਾ ਸੀ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਬਲਦ ਕੋਲ ਜਾ ਕੇ ਕਹਿੰਦੇ ਨੇ ਵੀ ਬਜ਼ੁਰਗੋ, ਹਲੇ ਵੀ ਸਮਾਂ ਹੈ, ਪਰਮਾਤਮਾ ਦਾ ਨਾਮ ਜਪ ਲਓ, ਪਰਮਾਤਮਾ ਨੂੰ ਚੇਤੇ ਕਰ ਲਓ, ਇਹ ਜੂਨਾਂ ਦੇ ਵਿੱਚੋਂ ਛੁਟਕਾਰਾ ਹੋ ਜਾਊਗਾ। ਤਾਂ ਉਹ ਬਜ਼ੁਰਗ ਅੱਗਿਓਂ ਬਲਦ ਵਿੱਚੋਂ ਕਹਿਣ ਲੱਗਾ ਵੀ ਰੱਬ ਰੱਬ ਕਰਕੇ ਕੀ ਹੋ ਜਾਊਗਾ? ਮੇਰੇ ਪੁੱਤਰਾਂ ਨੇ ਮੈਨੂੰ 4000 ਰੁਪਏ 'ਚ ਖਰੀਦਿਆ ਹੈ। ਜੇ ਮੈਂ ਕਿਤੇ ਮਰ ਗਿਆ ਤਾਂ ਮੇਰੇ ਪੁੱਤਰਾਂ ਦਾ 4000 ਰੁਪਏ ਦਾ ਨੁਕਸਾਨ ਹੋ ਜਾਊਗਾ। ਅਸਲ ਵਿੱਚ ਸਾਧ ਸੰਗਤ ਜੀ, ਗੁਰੂ ਸਾਹਿਬ ਤਾਂ ਸਾਨੂੰ ਥਾਵਾਂ ਥਾਵਾਂ ਤੇ ਸਮਝਾਉਂਦੇ ਨੇ, ਪਰ ਅਗਿਆਨੀ ਬੰਦਾ ਗੁਰੂ ਮਹਾਰਾਜ ਜੀ ਦਾ ਗਿਆਨ ਨਹੀਂ ਲੈਂਦਾ। ਸਾਧ ਸੰਗਤ ਜੀ, ਦੁਨੀਆ ਦੇ ਬਹੁਤਾਤ ਲੋਕ ਆਪਣੀ ਪੋਟਲੀਆਂ ਦੇ ਵਿੱਚ ਅਗਿਆਨ ਤੇ ਹਨੇਰਾ ਬਣ ਕੇ ਤੁਰਦੇ ਫਿਰਦੇ ਨੇ। ਦੁਨੀਆ ਵਿੱਚ ਕੋਈ ਵਿਰਲਾ ਹੀ ਹੈ ਜਿਹੜਾ ਗਿਆਨ ਦਾ ਸੌਦਾ ਕਰਨਾ ਚਾਹੁੰਦਾ ਹੈ। ਤੇ ਹੁਣ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਉਹਦੀ ਇਹ ਗੱਲ ਸੁਣ ਕੇ ਅੱਗੇ ਚਲੇ ਜਾਂਦੇ ਨੇ। ਜਦੋਂ ਉਸ ਬਲਦ ਦਾ ਸਮਾਂ ਪੂਰਾ ਹੋਇਆ ਤਾਂ ਉਹਨੂੰ ਅਗਲੀ ਜੂਨ ਕੁੱਤੇ ਦੀ ਮਿਲ ਗਈ ਤੇ ਘਰ ਦੇ ਵਿੱਚ ਸੁਰਤ ਹੋਣ ਕਰਕੇ ਇਹ ਕੁੱਤਾ ਉੱਥੇ ਹੀ ਸੀ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਫੇਰ ਕੁਝ ਸਮਾਂ ਪਾ ਕੇ ਉੱਥੇ ਉਸ ਪਿੰਡ ਵਿੱਚ ਆਏ ਤਾਂ ਮਹਾਰਾਜ ਕਹਿੰਦੇ ਵੀ ਤੁਹਾਨੂੰ ਮੁਕਤ ਕਰ ਦਈਏ। ਹੁਣ ਸਾਧ ਸੰਗਤ ਜੀ, ਅਗਿਆਨੀ ਬੰਦੇ ਦੇ ਹਾਲਾਤ ਵੇਖੋ।
ਉਹਨੂੰ ਆਪਣੇ ਘਰ ਦੇ ਨਾਲ, ਆਪਣੇ ਪੁੱਤਰਾਂ ਨਾਲ ਇੰਨਾ ਮੋਹ ਸੀ। ਉਹ ਕਹਿੰਦਾ, ਬਾਬਾ ਜੀ, ਮੇਰੇ ਪੁੱਤ ਪੋਤੇ ਰਾਤ ਨੂੰ ਬੜੇ ਆਰਾਮ ਨਾਲ ਸੌਂਦੇ ਨੇ, ਕਿਉਂਕਿ ਮੈਂ ਬਾਹਰ ਪਹਿਰਾ ਦੇਨਾ, ਮੈਂ ਉਹਨਾਂ ਦੀ ਰਾਖੀ ਕਰਦਾ। ਜੇ ਮੈਂ ਇੱਥੋਂ ਚਲਾ ਗਿਆ ਤਾਂ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਏਗੀ। ਇਸ ਲਈ ਮੈਨੂੰ ਆਪਣਾ ਕੰਮ ਕਰਨ ਦਿਓ ਤੇ ਤੁਸੀਂ ਆਪਣਾ ਕੰਮ ਕਰੋ। ਸਾਧ ਸੰਗਤ ਜੀ, ਇਹ ਉਹੀ ਕਿਸਾਨ ਹੈ ਜਿਹੜਾ ਪਹਿਲਾਂ ਗੁਰੂ ਪਾਤਸ਼ਾਹ ਜੀ ਨੂੰ ਰੁੱਖਾ ਬੋਲਦਾ ਸੀ ਤੇ ਉਹ ਬਲਦਾਂ ਨੂੰ ਵੀ ਰੁੱਖਾ ਬੋਲਦਾ ਸੀ। ਇਸੀ ਕਿਸਾਨ ਨੇ ਹੰਕਾਰ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਸਾਧ ਹੋ, ਅੱਗੇ ਚੱਲੋ, ਤੁਸੀਂ ਆਪਣੀ ਮਾਲਾ ਫੇਰੋ, ਮੈਨੂੰ ਆਪਣਾ ਕੰਮ ਕਰਨ ਦਿਓ। ਸਾਧ ਸੰਗਤ ਜੀ, ਇਹੋ ਜਿਹੇ ਬਚਨ ਇਹ ਹੁਣ ਵੀ ਕੁੱਤੇ ਦੀ ਜੂਨੀ ਵਿੱਚ ਵੀ ਇਹੀ ਬਚਨ ਕਰਦਾ ਪਿਆ ਵੀ ਤੁਸੀਂ ਆਪਣਾ ਕੰਮ ਕਰੋ ਤੇ ਮੈਨੂੰ ਆਪਣਾ ਕੰਮ ਕਰਨ ਦਿਓ। ਅਸਲ ਵਿੱਚ ਸਾਧ ਸੰਗਤ ਜੀ, ਬੰਦੇ ਦੇ ਸੰਸਕਾਰ ਪਿੱਛੋਂ ਚੱਲਦੇ ਆਉਂਦੇ ਨੇ। ਤਾਂ ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਰਦਾਨਾ ਜੀ ਨੂੰ ਕਹਿੰਦੇ, ਵੇਖ ਮਰਦਾਨਿਆ, ਕੁਝ ਲੋਕ ਸਮਝਾਏ ਤੇ ਨਹੀਂ ਸਮਝਦੇ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਵਾਰ ਵੀ ਅੱਗੇ ਚਲੇ ਜਾਂਦੇ ਨੇ। ਹੁਣ ਸਾਧ ਸੰਗਤ ਜੀ, ਕੁੱਤੇ ਦੀ ਕਿੰਨੀ ਕੁ ਉਮਰ ਹੁੰਦੀ ਹੈ? ਜਦੋਂ ਕੁਝ ਸਮਾਂ ਪਿਆ ਤਾਂ ਉਹ ਕੁੱਤੇ ਦੀ ਵੀ ਮੌਤ ਹੋ ਗਈ। ਸਾਧ ਸੰਗਤ ਜੀ, ਉਹ ਬਜ਼ੁਰਗ ਪਹਿਲਾਂ ਬਲਦ ਬਣਿਆ, ਫਿਰ ਕੁੱਤਾ ਬਣਿਆ ਤੇ ਹੁਣ ਕੁੱਤੇ ਤੋਂ ਬਾਅਦ ਗੰਦੀ ਨਾਲੀ ਦਾ ਕੀੜਾ ਬਣਿਆ। ਹੁਣ ਸਾਧ ਸੰਗਤ ਜੀ, ਘਰ ਦੇ ਮੋਹ ਕਾਰਨ ਘਰ ਦੀ ਗੰਦੀ ਨਾਲੀ ਤੇ ਚੜ੍ਹਿਆ ਜਾਂਦਾ ਸੀ। ਤੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਫੇਰ ਇੱਥੇ ਆਏ, ਫੇਰ ਇਸੀ ਥਾਂ ਤੇ ਆਏ, ਤਾਂ ਗੁਰੂ ਮਹਾਰਾਜ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਆਹ ਜਿਹੜਾ ਕੀੜਾ ਚੱਲਦਾ ਪਿਆ, ਇਹਨੂੰ ਚੱਕੋ। ਤਾਂ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਆਪ ਜੀ ਦੀਆਂ ਖੇਡਾਂ ਨਿਆਰੀਆਂ ਨੇ। ਮਹਾਰਾਜ, ਇਸ ਕੀੜੇ ਨਾਲ ਸਾਨੂੰ ਕੀ ਕੰਮ? ਤਾਂ ਗੁਰੂ ਪਾਤਸ਼ਾਹ ਕਹਿੰਦੇ, ਵੇਖ ਮਰਦਾਨਿਆ, ਇਸ ਕੀੜੇ ਦੇ ਨਾਲ ਸਾਡਾ ਜਨਮਾਂ ਦਾ ਸੰਬੰਧ ਹੈ। ਮਰਦਾਨਾ ਜੀ ਕਹਿੰਦੇ, ਮਹਾਰਾਜ, ਸਾਡਾ ਇਸ ਕੀੜੇ ਦੇ ਨਾਲ ਕੀ ਸੰਬੰਧ ਹੋ ਸਕਦਾ ਹੈ? ਤਾਂ ਭਾਈ ਮਰਦਾਨਾ ਜੀ ਨੇ ਗੁਰੂ ਪਾਤਸ਼ਾਹ ਜੀ ਦਾ ਹੁਕਮ ਪਾ ਕੇ ਉਸ ਕੀੜੇ ਨੂੰ ਚੱਕ ਲਿਆ। ਤੇ ਜਦੋਂ ਭਾਈ ਮਰਦਾਨਾ ਜੀ ਉਸ ਕੀੜੇ ਨੂੰ ਲੈ ਕੇ ਆਏ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਕੀੜੇ ਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਹੱਥਾਂ ਵਿੱਚ ਲੈਂਦਿਆਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਜਲ ਦਾ ਛਿੱਟਾ ਮਾਰਿਆ ਉਹਦੇ ਤੇ, ਤੇ ਕਿਹਾ, ਸਤਿਨਾਮ ਵਾਹਿਗੁਰੂ। ਗੁਰੂ ਮਹਾਰਾਜ ਜੀ ਨੇ ਉਸ ਕੀੜੇ ਨੂੰ ਉਸੇ ਵਕਤ ਮੁਕਤ ਕਰ ਦਿੱਤਾ। ਮਹਾਰਾਜ ਕਹਿੰਦੇ ਵੀ ਤੂੰ ਤਾਂ ਮੁਕਤ ਹੋਣਾ ਨਹੀਂ ਸੀ ਚਾਹੁੰਦਾ, ਪਰ ਅਸੀਂ ਤੈਨੂੰ ਮੁਕਤ ਕਰਨਾ ਚਾਹੁੰਦੇ ਹਾਂ। ਸਾਧ ਸੰਗਤ ਜੀ, ਧੰਨ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ। ਗੁਰੂ ਮਹਾਰਾਜ ਜਿਸ ਤੇ ਵੀ ਮਿਹਰਾਂ ਭਰੀ ਦ੍ਰਿਸ਼ਟੀ ਕਰ ਦੇਣ, ਤਾਂ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਉਸ ਨੂੰ ਮੁਕਤ ਕਰ ਹੀ ਦਿੰਦੇ ਨੇ, ਉਹਦਾ ਜਨਮ ਮਰਨ ਕੱਟ ਦਿੰਦੇ ਨੇ। ਹੁਣ ਸਾਧ ਸੰਗਤ ਜੀ, ਅਸੀਂ ਸਾਖੀ ਵਿੱਚ ਸਮਝੇ ਕੀ? ਮਹਾਰਾਜ ਕਹਿੰਦੇ, ਭਾਈ ਸਿੱਖੋ, ਕਦੀ ਵੀ ਫਿੱਕਾ ਨਾ ਬੋਲੋ, ਕਦੀ ਵੀ ਕਿਸੇ ਨੂੰ ਕੌੜੇ ਬਚਨ ਨਾ ਕਹੋ। ਜੇ ਤਾਂ ਤੁਸੀਂ ਫਿੱਕੇ ਬਚਨ ਕਿਸੇ ਨੂੰ ਕਹੋਗੇ ਤਾਂ ਤੁਹਾਡਾ ਤਨ ਮਨ ਸਭ ਫਿੱਕਾ ਹੋ ਜਾਏਗਾ। ਤੇ ਜਿਹੜੇ ਬੰਦੇ ਫਿੱਕਾ ਬੋਲਦੇ ਨੇ, ਸਾਧ ਸੰਗਤ ਜੀ, ਉਹਨਾਂ ਦਾ ਜਪਿਆ ਹੋਇਆ ਨਾਮ, ਉਹਨਾਂ ਦਾ ਜਪਿਆ ਹੋਇਆ ਮੂਲ ਮੰਤਰ, ਬਾਣੀ, ਉਹ ਫਿਰ ਥਾਈਂ ਨਹੀਂ ਪੈਂਦੀ, ਉਹ ਫਿਰ ਫਲੀਭੂਤ ਨਹੀਂ ਹੁੰਦੀ। ਫਿਰ ਮਹਾਰਾਜ ਨੇ ਇਹ ਵੀ ਦੱਸਿਆ ਕਿਵੇਂ ਬੰਦਾ ਹੰਕਾਰ ਦੇ ਵਿੱਚ ਫਸਿਆ ਹੋਇਆ ਗੁਰੂ ਪਾਤਸ਼ਾਹ ਜੀ ਦੀ ਗੱਲ ਨਹੀਂ ਸੁਣਦਾ। ਮਹਾਰਾਜ ਤਾਂ ਉਹਨੂੰ ਇਸ ਸੰਸਾਰ ਦੇ ਵਿੱਚੋਂ ਤਾਰਨਾ ਚਾਹੁੰਦੇ ਨੇ, ਪਰ ਬੰਦਾ ਕੀ ਕਰਦਾ ਹੈ? ਬੰਦਾ ਆਪਣੀ ਖੋਟੀ ਮੱਤ ਨਹੀਂ ਛੱਡਦਾ। ਬੰਦਾ ਆਪਣੀ ਮੱਤ ਦੇ ਅਨੁਸਾਰ ਸਾਰਾ ਜੀਵਨ ਬਤੀਤ ਕਰਨਾ ਚਾਹੁੰਦਾ ਹੈ ਤੇ ਗੁਰੂ ਦੀ ਮੱਤ ਅਨੁਸਾਰ ਜੀਵਨ ਨਹੀਂ ਬਤੀਤ ਕਰਦਾ। ਗੁਰੂ ਮਹਾਰਾਜ ਤਾਂ ਹਰ ਕਿਸੇ ਨੂੰ ਮੁਕਤ ਕਰਨਾ ਚਾਹੁੰਦੇ ਨੇ, ਪਰ ਇਹਦੇ ਵਾਸਤੇ ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨਣਾ ਪਏਗਾ, ਗੱਲ ਗੁਰੂ ਮਹਾਰਾਜ ਜੀ ਦੀ ਮੰਨਣੀ ਪਏਗੀ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਇੰਨੇ ਦਇਆਵਾਨ ਨੇ ਵੀ ਭਾਵੇਂ ਕੋਈ ਮੁਕਤ ਨਹੀਂ ਵੀ ਹੋਣਾ ਚਾਹੁੰਦਾ, ਜੇ ਗੁਰੂ ਪਾਤਸ਼ਾਹ ਜੀ ਦੀ ਉਸ ਤੇ ਦ੍ਰਿਸ਼ਟੀ ਪੈ ਗਈ ਤਾਂ ਸਾਧ ਸੰਗਤ ਜੀ, ਉਹਨੂੰ ਗੁਰੂ ਪਾਤਸ਼ਾਹ ਜੀ ਮੁਕਤ ਕਰ ਹੀ ਦਿੰਦੇ ਨੇ। ਸੋ ਗੁਰੂ ਪਾਤਸ਼ਾਹ ਜੀ ਦੀ ਜੇ ਤੁਸੀਂ ਕਿਰਪਾ ਦ੍ਰਿਸ਼ਟੀ ਦੇ ਵਿੱਚ ਆਉਣਾ ਚਾਹੁੰਦੇ ਹੋ, ਜੇ ਚਾਹੁੰਦੇ ਹੋ ਵੀ ਗੁਰੂ ਸਾਹਿਬ ਸਾਡੇ ਤੋਂ ਖੁਸ਼ ਹੋ ਜਾਣ, ਤਾਂ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੇ ਇੱਕ ਗੱਲ ਦੱਸੀ ਹੈ। ਫੇਰ ਕੀ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੁਹ ਕੀ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇੱਥੇ ਗੁਰੂ ਪਾਤਸ਼ਾਹ ਦੱਸਦੇ ਨੇ ਵੀ ਅਸੀਂ ਕਿਹੜੀ ਚੀਜ਼ ਪਰਮਾਤਮਾ ਅਕਾਲ ਪੁਰਖ ਜੀ ਦੇ ਅੱਗੇ ਭੇਟਾ ਰੱਖੀਏ, ਜਿਸ ਦੇ ਸਦਕਾ ਸਾਨੂੰ ਉਸ ਦਾ ਦਰਬਾਰ ਦਿਸ ਪਏ। ਮੂੰਹੋਂ ਕਿਹੜੇ ਬਚਨ ਬੋਲੀਏ ਜਿਸ ਨੂੰ ਸੁਣ ਕੇ ਉਹ ਸਾਨੂੰ ਪਿਆਰ ਕਰੇ। ਤਾਂ ਸਾਧ ਸੰਗਤ ਜੀ, ਅੱਗੇ ਗੁਰੂ ਪਾਤਸ਼ਾਹ ਦੱਸਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਜੇ ਕੋਈ ਪਰਮਾਤਮਾ ਦਾ ਨਾਮ ਜਪਦਾ ਹੈ, ਤਾਂ ਸਾਧ ਸੰਗਤ ਜੀ, ਉਹ ਅਕਾਲ ਪੁਰਖ ਪਰਮੇਸ਼ਰ ਉਸ ਤੇ ਸਭ ਤੋਂ ਵੱਧ ਪ੍ਰਸੰਨ ਹੁੰਦਾ ਹੈ ਤੇ ਪਰਮਾਤਮਾ ਦੇ ਦਰਬਾਰ ਦੇ ਵਿੱਚ ਇਹ ਸਭ ਤੋਂ ਵੱਡੀ ਭੇਟਾ ਹੈ। ਸਾਧ ਸੰਗਤ ਜੀ, ਅਸੀਂ ਗੁਰੂ ਪਾਤਸ਼ਾਹ ਜੀ ਦੇ ਅੱਗੇ ਜਿੰਨੀ ਮਰਜ਼ੀ ਵੱਡੀ ਭੇਟਾ ਰੱਖ ਦਈਏ, ਉਹ ਸਭ ਫਿੱਕੀਆਂ ਨੇ। ਜੇ ਅਸੀਂ ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨ ਲਈਏ ਨਾ, ਤਾਂ ਸਾਧ ਸੰਗਤ ਜੀ, ਗੁਰੂ ਮਹਾਰਾਜ ਸਭ ਤੋਂ ਵੱਧ ਪ੍ਰਸੰਨ ਉਦੋਂ ਹੀ ਹੁੰਦੇ ਨੇ ਜਦੋਂ ਸਿੱਖ ਗੁਰੂ ਸਾਹਿਬ ਜੀ ਦਾ ਹੁਕਮ ਮੰਨਦਾ ਹੈ। ਭਾਵੇਂ ਅਸੀਂ ਕੋਈ ਲੱਖਾਂ ਰੁਪਈਏ ਚੜ੍ਹਾ ਦਈਏ, ਕਰੋੜਾਂ ਰੁਪਏ ਚੜ੍ਹਾ ਦਈਏ, ਪਰ ਜੇ ਅਸੀਂ ਗੁਰੂ ਸਾਹਿਬ ਜੀ ਦਾ ਹੁਕਮ ਨਹੀਂ ਨਾ ਮੰਨਦੇ, ਤਾਂ ਅਸੀਂ ਗੁਰੂ ਪਾਤਸ਼ਾਹ ਜੀ ਦੀ ਖੁਸ਼ੀ ਨਹੀਂ ਲੈ ਸਕਾਂਗੇ। ਮਹਾਰਾਜ ਕਹਿੰਦੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਜੇ ਸਾਧ ਸੰਗਤ ਜੀ ਅਸੀਂ ਗੁਰੂ ਪਾਤਸ਼ਾਹ ਜੀ ਦੇ ਇਹ ਤਿੰਨ ਬਚਨ ਹੀ ਮੰਨ ਲਈਏ ਤਾਂ ਸਾਡਾ ਜੀਵਨ ਸਾਰਾ ਸੁਧਰ ਸਕਦਾ ਹੈ। ਮਹਾਰਾਜ ਕਹਿੰਦੇ ਨੇ ਕਿਰਤ ਕਰੋ। ਕਿਰਤ ਕਿਹੋ ਜਿਹੀ ਕਰਨੀ? ਮਹਾਰਾਜ ਕਹਿੰਦੇ ਨੇ ਵੀ ਦਸਾਂ ਨੋਹਾਂ ਦੀ ਕਿਰਤ ਕਰੋ, ਸੱਚੀ ਸੁੱਚੀ ਕਿਰਤ ਕਰੋ। ਇੱਥੇ ਸਾਧ ਸੰਗਤ ਜੀ ਕਿਰਤ ਕਰਨ ਦਾ ਇਹ ਨਹੀਂ ਮਤਲਬ ਵੀ ਅਸੀਂ ਰਿਸ਼ਵਤਾਂ ਖਾਈ ਜਾਈਏ, ਲੁੱਟਾਂ ਖੋਹਾਂ ਕਰੀਏ, ਝੂਠ ਬੋਲ ਕੇ, ਫਰੇਬ ਕਰਕੇ, ਪਖੰਡ ਕਰਕੇ ਪੈਸਾ ਕਮਾਈਏ, ਗਲਤ ਕੰਮ ਕਰਕੇ ਪੈਸਾ ਕਮਾਈਏ। ਮਹਾਰਾਜ ਨੇ ਕਿਹਾ ਸੱਚੀ ਸੁੱਚੀ ਦਸਾਂ ਨੋਹਾਂ ਦੀ ਕਿਰਤ ਕਰੋ। ਫਿਰ ਮਹਾਰਾਜ ਨੇ ਕਿਹਾ ਵੰਡ ਕੇ ਛਕੋ। ਸਾਧ ਸੰਗਤ ਜੀ, ਵੰਡਣ ਦਾ ਵੀ ਤਰੀਕਾ ਹੈ। ਵੰਡਣ ਵੇਲੇ ਕਦੀ ਇਹ ਨਹੀਂ ਸੋਚਣਾ ਵੀ ਇਹ ਮੇਰਾ ਹੈ ਤੇ ਇਹ ਬੇਗਾਨਾ ਹੈ, ਇਹ ਛੋਟਾ ਹੈ ਤੇ ਇਹ ਵੱਡਾ ਹੈ। ਮਹਾਰਾਜ ਨੇ ਕਿਹਾ ਵੰਡਣ ਵੇਲੇ ਇੱਕ ਰਸ ਹੋ ਕੇ ਵਰਤਾਣਾ ਹੈ, ਸਾਰਿਆਂ ਨੂੰ ਬਰਾਬਰ ਜਾਣ ਕੇ ਵਰਤਾਣਾ ਹੈ। ਤੇ ਅਗਲਾ ਮਹਾਰਾਜ ਦਾ ਬਚਨ ਹੈ ਨਾਮ ਜਪੋ। ਸਾਧ ਸੰਗਤ ਜੀ, ਇਹ ਸਭ ਤੋਂ ਸ਼੍ਰੋਮਣੀ ਬਚਨ ਹੈ। ਗੁਰੂ ਮਹਾਰਾਜ ਜੀ ਦੇ ਜੇ ਦਰਬਾਰ ਵਿੱਚ ਪ੍ਰਵਾਨ ਹੋਣਾ ਹੈ, ਜੇ ਗੁਰੂ ਪਾਤਸ਼ਾਹ ਜੀ ਦੀ ਖੁਸ਼ੀ ਲੈਣੀ ਹੈ, ਸਾਧ ਸੰਗਤ ਜੀ, ਜੇ ਅਸੀਂ ਗੁਰੂ ਪਾਤਸ਼ਾਹ ਜੀ ਦਾ ਸਾਰਾ ਇਤਿਹਾਸ ਸੁਣ ਲਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਸੁਣੀਏ ਤੇ ਸਮਝੀਏ, ਤਾਂ ਮੂਲ ਗੱਲ ਜਿਹੜੀ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪਣ ਵਾਸਤੇ ਇਸ ਧਰਤੀ ਤੇ ਆਏ ਹਾਂ। ਇਸ ਸੰਸਾਰ ਦੇ ਵਿੱਚ ਅਸੀਂ ਜਿੰਨੇ ਵੀ ਕਰਮ ਕਰਦੇ ਹਾਂ, ਉਹ ਕਰਮਾਂ ਦੇ ਅਨੁਸਾਰ ਸਾਨੂੰ ਫਲ ਮਿਲਣਾ ਹੈ। ਚੰਗੇ ਕਰਮ ਕਰਾਂਗੇ ਤਾਂ ਚੰਗਾ ਫਲ ਮਿਲੂਗਾ ਤੇ ਮਾੜੇ ਕਰਮ ਕਰਾਂਗੇ ਤਾਂ ਮਾੜਾ ਫਲ ਮਿਲੂਗਾ। ਸੋ ਅਸੀਂ ਸਾਰਿਆਂ ਨੇ ਚੰਗੇ ਕਰਮ ਤਾਂ ਕਰਨੇ ਹੀ ਹੈ, ਪਰ ਇਹ ਕਾਫੀ ਨਹੀਂ ਹੈ। ਇਹ ਇੱਕ ਜ਼ਿੰਦਗੀ ਦਾ ਇੱਕ ਹਿੱਸਾ ਹੈ। ਜਿਹੜੀ 100% ਦੀ ਗੱਲ ਹੈ, ਉਹ ਹੈ ਅਸੀਂ ਨਾਮ ਜਪਣਾ ਹੈ। ਇਹ ਸਭ ਤੋਂ ਸ਼੍ਰੋਮਣੀ ਗੱਲ ਹੈ। ਜਿਸ ਨੇ ਨਾਮ ਨਹੀਂ ਜਪਿਆ ਤੇ ਕੇਵਲ ਚੰਗੇ ਕਰਮ ਕਰਦਾ ਰਿਹਾ, ਉਹਨੂੰ ਅਗਲਾ ਜਨਮ ਚੰਗਾ ਮਿਲ ਜੂਗਾ, ਫੇਰ ਉਹਨੂੰ ਇਨਸਾਨ ਦੀ, ਬੰਦੇ ਦੀ ਜੂਨ ਮਿਲ ਜੂਗੀ, ਪਰ ਉਹ ਮੁਕਤ ਨਹੀਂ ਹੋ ਸਕਦਾ। ਜੀਵਨ ਮੁਕਤ ਹੋਣ ਵਾਸਤੇ ਸਾਨੂੰ ਗੁਰਮੰਤਰ ਦਾ ਜਾਪ ਕਰਨਾ ਪੈਣਾ, ਪਰਮੇਸ਼ਰ ਦਾ ਨਾਮ ਜਪਣਾ ਪੈਣਾ। ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਸ ਜਨਮ ਮਰਨ ਦੇ ਗੇੜ ਵਿੱਚੋਂ ਬਾਹਰ ਨਿਕਲ ਜਾਈਏ, ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਆ ਵਸੇ, ਤਾਂ ਸਾਧ ਸੰਗਤ ਜੀ ਸਾਨੂੰ ਗੁਰਮੰਤਰ ਦਾ ਜਾਪ, ਭਾਵ ਪਰਮੇਸ਼ਰ ਦਾ ਨਾਮ ਜਪਣਾ ਪੈਣਾ। ਸਾਧ ਸੰਗਤ ਜੀ, ਕਿੰਨੇ ਲੋਕ ਨੇ, ਕਿੰਨੇ ਕਿੰਨੇ ਸਾਲਾਂ ਤੋਂ ਗੁਰੂ ਘਰ ਆ ਰਹੇ ਨੇ, ਹਰ ਰੋਜ਼ ਗੁਰੂ ਪਾਤਸ਼ਾਹ ਜੀ ਦੇ ਅੱਗੇ ਸਿਰ ਝੁਕਾਉਂਦੇ ਨੇ, ਪਰ ਜੇ ਅਸੀਂ ਉਹਨਾਂ ਦਾ ਜੀਵਨ ਦੇਖੀਏ ਤਾਂ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਬਦਲਾਵ ਨਹੀਂ ਹੈ। ਇਹਦਾ ਕਾਰਨ ਸਿਰਫ ਇੱਕ ਹੈ ਵੀ ਅਸੀਂ ਧਰਮ ਦਾ ਕਰਮ ਤਾਂ ਕਰ ਰਹੇ ਹਾਂ, ਪਰ ਗੁਰੂ ਪਾਤਸ਼ਾਹ ਜੀ ਦਾ ਹੁਕਮ ਨਹੀਂ ਮੰਨਿਆ। ਅਸੀਂ ਗੁਰੂ ਘਰ ਆ ਕੇ ਸਿਰ ਝੁਕਾਇਆ, ਮੱਥਾ ਤਾਂ ਟੇਕਿਆ, ਪਰ ਗੁਰੂ ਸਾਹਿਬ ਜੀ ਦਾ ਕੋਈ ਹੁਕਮ ਨਹੀਂ ਮੰਨਿਆ। ਮਹਾਰਾਜ ਦਾ ਤਾਂ ਹੁਕਮ ਸੀ, ਭਾਈ ਸਿੱਖਾ, ਹਰ ਸਵਾਸ ਦੇ ਨਾਲ ਪਰਮਾਤਮਾ ਦਾ ਨਾਮ ਜਪਣਾ ਹੈ। ਹੁਣ ਸਾਧ ਸੰਗਤ ਜੀ, ਇੱਥੇ ਇੱਕ ਵਾਰੀ ਝਾਤੀ ਮਾਰ ਕੇ ਵੇਖੀਏ ਕਿ ਅਸੀਂ ਹਰ ਇੱਕ ਸਵਾਸ ਦੇ ਨਾਲ ਪਰਮਾਤਮਾ ਦਾ ਨਾਮ ਜਪ ਰਹੇ ਹਾਂ। ਸਾਧ ਸੰਗਤ ਜੀ, ਗੁਰੂ ਅੰਗਦ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਉਂਦਾ ਹੈ, ਸਲਾਮ ਜਵਾਬ ਦੋਵੈ ਕਰੇ, ਮੁੱਢੋਂ ਕੁੱਥਾ ਜਾਏ। ਨਾਨਕ ਦੋਵੈ ਕੂੜੀਆ, ਥਾਈ ਨਾ ਕਾਈ ਪਾਏ। ਮਹਾਰਾਜ ਕਹਿੰਦੇ ਨੇ, ਜੋ ਮਨੁੱਖ ਆਪਣੇ ਮਾਲਕ ਪ੍ਰਭੂ ਦੇ ਹੁਕਮ ਅੱਗੇ ਕਦੇ ਤਾਂ ਸਿਰ ਨਿਵਾਉਂਦਾ ਹੈ ਅਤੇ ਕਦੇ ਉਸ ਦੇ ਕੀਤੇ ਉੱਤੇ ਇਤਰਾਜ਼ ਕਰਦਾ ਹੈ, ਉਹ ਮਾਲਕ ਦੀ ਰਜ਼ਾ ਦੇ ਰਾਹ ਉੱਤੇ ਤੁਰਨ ਤੋਂ ਉੱਕਾ ਹੀ ਖਿੰਝਿਆ ਜਾ ਰਿਹਾ ਹੈ। ਮਹਾਰਾਜ ਕਹਿੰਦੇ, ਹੇ ਨਾਨਕ, ਸਿਰ ਨਿਵਾਣਾ ਅਤੇ ਇਤਰਾਜ਼ ਕਰਨਾ ਦੋਵੇਂ ਹੀ ਝੂਠੇ ਹਨ। ਇਹਨਾਂ ਦੋਵਾਂ ਵਿੱਚੋਂ ਕੋਈ ਗੱਲ ਵੀ ਮਾਲਕ ਦੇ ਦਰ ਤੇ ਕਬੂਲ ਨਹੀਂ ਹੁੰਦੀ। ਸਾਧ ਸੰਗਤ ਜੀ, ਇਹ ਗੱਲ ਬੜੇ ਧਿਆਨ ਨਾਲ ਸੁਣਨੀ। ਜਿਹੜੇ ਤਾਂ ਲੋਕ ਗੁਰੂ ਪਾਤਸ਼ਾਹ ਜੀ ਦੇ ਅੱਗੇ ਸਿਰ ਝੁਕਾਉਂਦੇ ਨੇ, ਪਰ ਸਿਰ ਚੱਕਣ ਤੇ ਗੁਰੂ ਪਾਤਸ਼ਾਹ ਜੀ ਦੇ ਹੁਕਮਾਂ ਤੇ ਇਤਰਾਜ਼ ਕਰਦੇ ਨੇ, ਇਹ ਸੱਚ ਜਾਣਿਓ, ਇਹ ਪਾਤਸ਼ਾਹ ਦਾ ਹੁਕਮ ਹੈ। ਇਹ ਦੋਵੇਂ ਗੱਲਾਂ ਕੂੜੀਆਂ ਨੇ। ਇਹ ਦੋਨੋਂ ਗੱਲਾਂ ਕਿਤੇ ਥਾਈਂ ਨਹੀਂ ਪੈਣੀਆਂ। ਜੇ ਅਸੀਂ ਸਲਾਮ ਵੀ ਕਰ ਰਹੇ ਹਾਂ, ਪਰ ਅੱਗਿਓਂ ਗੁਰੂ ਜੀ ਨੂੰ ਜਵਾਬ ਵੀ ਦਿੰਦੇ ਹਾਂ, ਭਾਵ ਗੁਰੂ ਪਾਤਸ਼ਾਹ ਜੀ ਦੀ ਗੱਲ ਨਹੀਂ ਮੰਨਦੇ, ਇਤਰਾਜ਼ ਕਰਦੇ ਪਏ ਹਾਂ, ਤਾਂ ਮਹਾਰਾਜ ਨੂੰ ਮੱਥਾ ਟੇਕਿਆ ਵੀ ਪ੍ਰਵਾਨ ਨਹੀਂ ਹੈ। ਜੇ ਤਾਂ ਅਸੀਂ ਚਾਹੁੰਦੇ ਹਾਂ ਵੀ ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਸਾਡਾ ਪ੍ਰਵਾਨ ਹੋਵੇ, ਤਾਂ ਸਾਧ ਸੰਗਤ ਜੀ, ਗੁਰੂ ਜੀ ਦੀ ਗੱਲ ਵੀ ਮੰਨਣੀ ਪਏਗੀ। ਗੁਰੂ ਸਾਹਿਬ ਜੀ ਨੂੰ ਮੱਥਾ ਟੇਕੇ ਦਾ ਮਤਲਬ ਹੀ ਇਹੀ ਹੈ ਵੀ ਅਸੀਂ ਆਪ ਜੀ ਦੀ ਮੱਤ ਲੈਣ ਆਏ ਹਾਂ, ਆਪ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੁੰਦੇ ਹਾਂ। ਤੇ ਜੇ ਅਸੀਂ ਗੁਰੂ ਜੀ ਦੇ ਮਾਰਗ ਤੇ ਚੱਲੀਏ ਨਾ, ਫਿਰ ਸਾਧ ਸੰਗਤ ਜੀ ਫਾਇਦਾ ਹੀ ਕੀ? ਸੋ ਅਸੀਂ ਅਰਦਾਸ ਕਰੀਏ ਪਰਮਾਤਮਾ ਅੱਗੇ, ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਕਿ ਮਹਾਰਾਜ, ਸਾਨੂੰ ਸੁਮੱਤ ਬਖਸ਼ੋ, ਅਸੀਂ ਆਪ ਜੀ ਦੀ ਦੱਸੀ ਹੋਈ ਮਰਿਆਦਾ ਅਨੁਸਾਰ ਜੀਵਨ ਬਤੀਤ ਕਰ ਸਕੀਏ, ਆਪ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਸਕੀਏ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ ਸਾਰਿਆਂ ਨੂੰ ਕਿ ਅਸੀਂ ਹਰ ਸਵਾਸ ਦੇ ਨਾਲ ਪਰਮਾਤਮਾ ਦਾ ਨਾਮ ਜਪਣਾ ਹੈ। ਸਾਧ ਸੰਗਤ ਜੀ, ਦੁਨਿਆਵੀ ਕੰਮਾਂ ਦੇ ਵਿੱਚ ਅਸੀਂ ਜੋ ਮਰਜ਼ੀ ਕਰਦੇ ਹੋਈਏ, ਭਾਵੇਂ ਕੋਈ ਰੋਟੀ ਬਣਾਉਂਦਾ ਹੋਵੇ, ਭਾਵੇਂ ਕੋਈ ਆਪਣਾ ਬਿਜ਼ਨਸ ਕਰ ਰਿਹਾ ਹੋਵੇ, ਭਾਵੇਂ ਕੋਈ ਆਪਣੀ ਨੌਕਰੀ ਕਰ ਰਿਹਾ ਹੋਵੇ, ਜਾਂ ਅਸੀਂ ਕਿਤੇ ਘੁੰਮਦੇ ਫਿਰਦੇ ਹੋਈਏ, ਜਾਂ ਜੋ ਵੀ ਕੁਝ ਕਰ ਰਹੇ ਹਾਂ ਅਸੀਂ ਆਪਣੇ ਜੀਵਨ ਦੇ ਵਿੱਚ, ਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ, ਹਰ ਵੇਲੇ ਪਰਮਾਤਮਾ ਨੂੰ ਚੇਤੇ ਰੱਖੀਂ ਹਿਰਦੇ ਵਿੱਚ, ਹਰ ਵੇਲੇ ਉਹਦੇ ਸਿਮਰਨ ਨੂੰ, ਉਹਦੇ ਨਾਮ ਨੂੰ ਜਪਦਾ ਰਹੀਂ। ਜੇ ਤਾਂ ਤੂੰ ਐਂ ਕਰੇਂਗਾ, ਫੇਰ ਤਾਂ ਸਾਡੀ ਤੇਰੇ ਤੇ ਖੁਸ਼ੀ ਹੈ।
ਤੇ ਜੇ ਕੇਵਲ ਤੂੰ ਮੱਥਾ ਹੀ ਟੇਕਦਾ ਰਿਹਾ ਤੇ ਸਾਡੀ ਗੱਲ ਨਹੀਂ ਮੰਨੀ, ਸਾਡੀ ਗੱਲ ਤੇ ਇਤਰਾਜ਼ ਕਰਦਾ ਹੈ, ਤਾਂ ਸਾਡੀ ਖੁਸ਼ੀ ਨਹੀਂ ਲੈ ਪਾਏਗਾ। ਸਾਧ ਸੰਗਤ ਜੀ, ਇਹੀ ਸਭ ਤੋਂ ਵੱਡਾ ਕਾਰਨ ਹੈ। ਅਸੀਂ ਕਿੰਨੇ ਸਾਲਾਂ ਤੋਂ ਗੁਰੂ ਘਰ ਆ ਰਹੇ ਹਾਂ, ਪਰ ਸਾਡੇ ਜੀਵਨ ਦੇ ਵਿੱਚ ਬਦਲਾਵ ਨਹੀਂ ਆਇਆ। ਬਦਲਾਵ ਇਸੇ ਲਈ ਨਹੀਂ ਆਇਆ ਕਿਉਂਕਿ ਅਸੀਂ ਗੁਰੂ ਦੀ ਗੱਲ ਨਹੀਂ ਮੰਨੀ, ਕੇਵਲ ਮੱਥਾ ਟੇਕਿਆ। ਸੋ ਆਓ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨੀਏ। ਗੁਰੂ ਮਹਾਰਾਜ ਕਹਿੰਦੇ ਨੇ ਵੀ ਹਰ ਸਵਾਸ ਦੇ ਨਾਲ ਸਿਮਰਨ ਕਰਨਾ ਹੈ।